गुरु प्यारी गुरु रूपी सात संगत जी आओ सब तो पहला गुरु महाराज जी फतेह जी सान पो आखो वाहिगुरु जी का खालसा वाहिगुरु जी की फतेह तिलक जंजू राखा प्रताका कीनो बड़ो कलू मैं साका साधन हेत इति जन करी सीस दिया पर सीना उचरी धर्म हेत साका जन किया सीस दिया पर सिर न दिया धन धन ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਸ਼ਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਬਿਆਦਾ ਜੀ ਦੀ ਯਾਦ ਨੂੰ ਪ੍ਰਮੁੱਖ ਰੱਖਦੇ ਹੋਏ 350 ਸਾਲ ਮਹਾਰਾਜਾ ਦਰੂਦ ਸ਼ਹਾਦਤ ਦਾ ਦਿਹਾੜਾ ਆ ਰਿਹਾ ਹੈ। ਉਹਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ। ਰਾਜਪਦਰੀ ਸਮਾਗਮ ਹੈ ਜਿਹੜੇ ਉਹ ਕਰਵਾਉਣ ਜਾ ਰਹੀ ਹੈ ਔਰ ਉਸ ਦੇ ਚੱਲਦੇ ਹੋਏ ਪੰਜਾਬ ਦੇ ਜਿਹੜੇ 23 ਜ਼ਿਲ੍ਹੇ ਨੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰ ਰਹੇ ਹਾਂ ਔਰ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਸਾਰੇ ਅਫਸਰਾਂ ਦੇ ਨਾਲ ਇਹ ਜਿਹੜਾ ਮੀਟਿੰਗਾਂ ਦਾ سلسلہ ਹੈ ਇਹ ਦੌਰ ਹੈ ਉਹ جاری ਹੈ ਔਰ ਇਸ ਗੱਲ ਦਾ ਬੜਾ ਖਾਸ ਧਿਆਨ ਰੱਖਿਆ ਜਾ ਰਿਹਾ ਹੈ ਕਿ ਜਿਹੜਾ ਅਸੀਂ ਇਸ ਰਾਜ ਪੱਤਰੀ ਸਮਾਗਮ ਮਨਾਉਣ ਜਾ ਰਹੇ ਹਾਂ ਇਹਦੇ ਵਿੱਚ ਮਰਿਆਦਾ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਵੇ ਔਰ ਸੁੱਚਮਟਾਈ ਦਾ ਧਿਆਨ ਰੱਖਿਆ ਜਾਵੇ ਕੋਸ਼ਿਸ਼ ਕੀਤੀ ਜਾਵੇ ਕਿ ਅਸੀਂ ਵੱਧ ਤੋਂ ਵੱਧ ਵੱਧ ਤੋਂ ਵੱਧ ਆਪਣੇ ਵੱਲੋਂ ਜੋ ਸ਼ਰਧਾ ਸਾਡੇ ਮਹਾਰਾਜ ਦੇ ਪ੍ਰਤੀ ਭੇਂਟ ਕਰ ਸਕਦੇ ਹਾਂ ਅਸੀਂ ਉਹ ਕਰ ਸਕੀਏ ਉਸੇ ਦੇ ਚਲਦੇ ਅੱਜ ਡਿਸਟ੍ਰਿਕਟ ਬਠਿੰਡਾ ਵਿਖੇ ਅਸੀਂ ਉਰੇ ਪਹੁੰਚੇ ਹਾਂ ਮੇਰੇ ਨਾਲ ਅੱਜ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਦੀਪਕ 바ਦੀ ਜੀ ਸਾਡੇ ਐਮਐਲਏ ਸਾਹਿਬ ਜਗਰੂਪ ਸਿੰਘ ਜੀ ਗਿੱਲ ਸਾਹਿਬ ਐਮਐਲਏ ਸਾਹਿਬ ਸੁਖਵੀਰ ਸਿੰਘ ਜੀ ਮੈਸਰ ਖਾਨਾ ਸਾਹਿਬ ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਡਾਇਰੈਕਟਰ ਸਾਹਿਬ ਸੰਜੀਵ ਤਵਾੜੀ ਜੀ ਡੀਸੀ ਬਟਿੰਡਾ ਸਾਹਿਬ ਨੇ ਜਿਹੜੇ ਉਹ ਰਜੇਸ਼ ਧਮਾਨ ਜੀ ਐਸਐਸਪੀ ਬਟਿੰਡਾ ਅਮਨੀਤ ਕੌਂਡਲ ਜੀ ਸਾਰੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਜੁਆਇੰਟ ਡਾਇਰੈਕਟਰ ਬੰਪਰੀ ਤਵਾਲੀਆ ਜੀ ਸਾਡੇ ਪਾਰਟੀ ਦੇ ਸਪੋਕਸਮੈਨ ਤੇ ਚੇਅਰਮੈਨ ਸਾਡੇ ਨੀਲ ਬਰਗ ਜੀ ਪੂਰੋ ਦੇ ਮੇਅਰ ਸਾਹਿਬ ਪਦਮਜੀਤ ਮਹਿਤਾ ਜੀ ਏਡੀਸੀ ਪੂਨਮ ਜੀ ਏਡੀਸੀ ਕੰਚਨ ਜੀ ਸਾਰੇ ਜਿੰਨੇ ਵੀ ਅੱਜ ਉਹਰੇ ਸਾਡੇ ਸਤਕਾਰਯੋਗ ਸਾਥੀ ਪਹੁੰਚੇ ਨੇ ਮੈਂ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਵੀ ਕਰਦਾ ਅਸੀਂ ਚਾਰ ਯਾਤਰਾਵਾਂ ਜਿਹੜੀਆਂ ਨਗਰ ਕੀਰਤਨ ਦੇ ਰੂਪ ਵਿੱਚ ਮਹਾਰਾਜ ਨੂੰ ਸਮਰਪਿਤ ਹੋਏ ਹੋਏ ਇਹ ਕੱਡੀਆਂ ਜਾਣਗੀਆਂ ਇਸ ਚਾਰ ਯਾਤਰਾਵਾਂ ਚੋਂ ਜਿਹੜੀ ਪਹਿਲੀ ਯਾਤਰਾ ਹੈ ਉਹ ਸ਼੍ਰੀ ਨਗਰ ਤੋਂ ਚੱਲਣੀ ਹੈ ਸ਼੍ਰੀ ਨਗਰ ਤੇ ਵਿਖੇ ਉੱਥੇ ਅਰਦਾਸ ਕਰਕੇ ਛੱਤੀ ਪਾਸ਼ਾਹੀ ਦਾ ਜੋ ਗੁਰੂ ਘਰ ਹੈ ਸ਼੍ਰੀ ਨਗਰ ਪਿੱਛੇ ਉੱਥੇ ਅਰਦਾਸ ਕਰਕੇ ਉੱਥੋਂ ਚੱਲਣੀ ਹੈ ਯਾਤਰਾ ਤੇ ਉਸ ਤੋਂ ਬਾਅਦ ਜੋ 19 ਤਰੀਕ ਨੂੰ ਇਹ ਯਾਤਰਾਵਾਂ ਸਟਾਰਟ ਹੋ ਕੇ ਸ਼ੁਰੂ ਹੋ ਕੇ 22 ਤਰੀਕ ਦੀ ਸ਼ਾਮ ਤੱਕ ਅ ਤਖਸ਼ਿਰੀ ਅਨੰਪੁਰ ਸਾਹਿਬ ਜਿਹੜਾ ਹੈ ਕੇਸਗੜ ਸਾਹਿਬ ਵਿਖੇ ਉੱਥੇ ਪਹੁੰਚਣੀਆਂ ਨੇ ਉਸ ਦੇ ਚਲਦੇ ਸਾਡੀ ਦੂਜੀ ਯਾਤਰਾ ਜਿਹੜੀ ਉਹ ਮਾਝਾ ਤੇ ਦੁਆਬੇ ਦੇ ਵਿੱਚੋਂ ਚੱਲਣੀ ਹੈ ਜਿਹੜੀ ਸਾਡੀ ਤੀਜੀ ਯਾਤਰਾ ਉਹ ਮਾਲਵਾ 1 ਰੂਟ ਹੈ ਤੇ ਜਿਹੜੀ ਚੌਥੀ ਯਾਤਰਾ ਉਹ ਮਾਲਵਾ 2 ਰੂਟ ਹੈ ਜਿਹੜੀ ਮਾਲਵਾ 2 ਰੂਟ ਹੈ ਉਹ ਸਾਡੀ ਤਲਵੰਡੀ ਸਾਬੋ ਤੋਂ ਤਖਸ਼ਿਰੀ ਧੰਧਮਾ ਸਾਬ ਤੋਂ ਚੱਲਣੀ ਹੈ ਜੀਦੇ ਸਬੰਧ ਦੇ ਵਿੱਚ ਅੱਜ ਅਸੀਂ ਬਠਿੰਡੇ ਵਿਖੇ ਉਰੇ ਅੱਜ ਅਸੀਂ ਉਰੇ ਮੀਟਿੰਗ ਕਰਨ ਵਿਖੇ ਪਹੁੰਚੇ ਹਾਂ ਇਹ ਯਾਤਰਾ ਤੱਕ ਸ਼੍ਰੀ ਦੰਦਵਾ ਸਾਹਿਬ ਤੋਂ ਤਲਵੰਡੀ ਸਾਬੋਂ ਤੋਂ ਚੱਲਦੀ ਹੋਈ ਬਠਿੰਡਾ ਬਠਿੰਡੇ ਤੋਂ ਬਰਨਾਲਾ ਬਰਨਾਲੇ ਤੋਂ ਸੰਗਰੂਰ ਸੰਗਰੂਰ ਤੋਂ ਪਟਿਆਲਾ ਪਟਿਆਲੇ ਤੋਂ ਰਾਜਪੁਰਾ ਰਾਜਪੁਰੇ ਤੋਂ ਬਨੂੜ ਬਨੂੜ ਤੋਂ ਐਸਐਸ ਨਗਰ ਮੁਹਾਲੀ ਮੁਹਾਲੀ ਤੋਂ ਕਰਾਲੀ ਕਰਾਲੀ ਤੋਂ ਰੂਪਨਗਰ ਰੂਪਨਗਰ ਤੋਂ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਜਾਣੀ ਇਹ ਜਿਹੜੀ ਯਾਤਰਾ ਹੈ ਸਾਡੀ 20 ਤਰੀਕ ਨੂੰ ਇਹ ਯਾਤਰਾ ਜਾਨੀ ਕਿ ਸ਼ੁਰੂਆਤ ਹੋਣੀ ਹੈ ਔਰ 20 ਦਾ ਸਾਰਾ ਦਿਨ 21 ਦਾ ਸਾਰਾ ਦਿਨ ਤੇ 22 ਤਰੀਕ ਦੀ ਸ਼ਾਮ ਨੂੰ ਇਹ ਯਾਤਰਾ ਜਿਹੜੀ ਸਾਡੀ ਇਹ ਜਾ ਕੇ ਨੰਨਪੁਰ ਸਾਹਿਬ ਵਿਖੇ ਸੰਪੰਨ ਹੋਊਗੀ ਤੇ ਇਹ ਇਹ ਯਾਤਰਾਵਾਂ ਦੇ ਵਿੱਚ ਸਾਡੇ ਨਗਰ ਕੀਰਤਨ ਦੇ ਵਿੱਚ ਹਰ ਤਰ੍ਹਾਂ ਦੀ ਸੰਗਤ ਨੂੰ ਅਸੀਂ ਆਪਣੇ ਵੱਲੋਂ ਫੈਸਿਲਿਟੀ ਦੇ ਸਕੀਏ ਉੱਥੇ ਸਫਾਈ ਦੇ ਪ੍ਰਬੰਧ ਲੰਗਰਾਂ ਦੇ ਪ੍ਰਬੰਧ ਪੀਣ ਵਾਲੇ ਪਾਣੀ ਦੇ ਪ੍ਰਬੰਧ ਸੇਫਟੀ ਦੇ ਸਾਰੇ ਪ੍ਰਬੰਧ ਉਹ ਉਥੇ ਟ੍ਰੈਫਿਕ ਦੀ ਕੋਈ ਦਿੱਕਤ ਨਾ ਆਵੇ ਟ੍ਰੈਫਿਕ ਦੇ ਸਾਰੇ ਰੂਟਸ ਨੂੰ ਅਸੀਂ ਸਾਰਿਆਂ ਨੂੰ ਮੈਨੇਜ ਕਰਨਾ ਉਸ ਸਾਰੀਆਂ ਚੀਜ਼ਾਂ ਨੂੰ ਮਤਲਬ ਰੱਖਦੇ ਇਸ ਯਾਤਰਾਵਾਂ ਦੇ ਵਿੱਚ ਸਾਡੇ ਬਜ਼ੁਰਗ ਵੀ ਨਾਲ ਹੋਣਗੇ ਮਾਤਾਵਾਂ ਸਾਡੇ ਬਜ਼ੁਰਗ ਨਾਲ ਹੋਣਗੇ ਬੱਚੇ ਵੀ ਨਾਲ ਹੋਣਗੇ ਸੋ ਉਹਨਾਂ ਨੂੰ ਕਿਸੇ ਕਿਸਮ ਦੀ ਮੈਡੀਕਲ ਏਡ ਦੀ ਜ਼ਰੂਰਤ ਪਵੇ ਤਾਂ ਨਾਲ-ਨਾਲ ਮੈਡੀਕਲ ਦੀ ਸਾਡੀ ਟੀਮਾਂ ਨਾਲ ਚੱਲਣੀਆਂ ਅਸੀਂ ਜਿੰਨੇ ਸਾਡੇ ਧਾਰਮਿਕ ਸਾਡੇ ਵੱਡੀਆਂ ਸਾਡੇ ਸੰਤ ਮਹਾਂਪੁਰਖ ਹੈਗੇ ਨੇ ਅਲੱਗ-ਅਲੱਗ ਸੰਪਰਦਾਵਾਂ ਦੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰ ਰਹੇ ਆ ਪਿਛੇ ਇਹਨੂੰ ਮੁੱਖ ਮੰਤਰੀ ਸਾਹਿਬ ਦੀ ਰਹਾਇਸ਼ ਵਿਖੇ ਵੱਡੀ ਮੀਟਿੰਗ ਹੋਈ ਸੀ ਜਿਹਦੇ ਤੇ ਸਾਡੇ ਪੰਜਾਬ ਦੇ ਜਿਹੜੀਆਂ ਸਭ ਤੋਂ ਵੱਡੀਆਂ ਹਸਤੀਆਂ ਸੰਤ ਮਹਾਂਪੁਰਖ ਉਹਨਾਂ ਨੇ ਸ਼ਿਰਕਤ ਕੀਤੀ ਸੀ ਨਾਲ ਤਾਂ ਮੁੱਖ ਮੰਤਰੀ ਸਾਹਿਬ ਨੂੰ ਆਸ਼ੀਰਵਾਦ ਦੇ ਕੇ ਗਏ ਸੀ ਨਾਲ ਉਤਨ ਸਾਰੇ ਦਾ ਸਾਰਾ ਇਹ ਟੂ ਜ਼ੈਡ ਤੋਂ ਆਪਾਂ ਇਹ ਪਲਾਨ ਕੀਤਾ ਸੀ ਉਹ ਡਿਸਕਸ ਹੋਇਆ ਸੀਗਾ ਤਾਂ ਜਣੀ ਕਿ ਹਰ ਚੀਜ਼ ਨੂੰ ਸ਼ੋਰ ਕੀਤਾ ਜਾ ਰਿਹਾ ਔਰ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹ ਖੁਦ ਇੱਕ ਇੱਕ ਮਿੰਟ ਵਾਈਜ਼ ਮਿੰਟ ਇਸ ਸਾਰੇ ਪ੍ਰੋਗਰਾਮਾਂ ਨੂੰ ਆਪ ਮੋਨੀਟਰ ਕਰ ਰਹੇ ਨੇ ਔਰ ਆਸੀ ਇਹ ਜਿਹੜਾ ਸਮਾਗਮ ਬੜੇ ਖੁੱਲੇ ਹੱਥਾਂ ਇਹ ਗਲਾਵੇ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਸਾਰੀਆਂ ਧਾਰਮਿਕ ਹਸਤੀਆਂ ਨੂੰ ਨਾਲ ਲੈ ਕੇ ਸਾਰੇ ਜਿੰਨੇ ਸਾਡੇ ਸੰਤ ਮਹਾਪੁਰਖ ਨੇ ਉਹਨਾਂ ਨੂੰ ਨਾਲ ਲੈ ਕੇ ਸਾਰੀ ਸੰਗਤ ਨੂੰ ਨਾਲ ਲੈ ਕੇ ਅਸੀਂ ਵੱਡੇ ਪੱਧਰ ਤੇ ਇਹ ਮਨਾਉਣੇ ਨੇ ਕਿਉਂਕਿ ਗੁਰੂ ਤੇਗ ਬਹਾਦਰ ਪਾਸ਼ਾ ਦੀ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਹੀ ਹੈ ਕਿ ਅੱਜ ਅਸੀਂ ਇਸ ਆਜ਼ਾਦ ਜਿਹੜੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ ਸੋ ਇਹ ਬਹੁਤ ਵੱਡੇ ਸਮਾਗਮ ਨੇ ਔਰ ਇਹਨਾਂ ਸਮਾਗਮਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਜਿੰਨੇ ਸਾਡੇ ਬਾਕੀ ਸੂਬੇ ਨੇ ਭਾਰਤ ਦੇ 28 ਸੂਬੇ ਨੇ ਅਸੀਂ 28 ਸੂਬਿਆਂ ਦੇ ਵਿੱਚ ਜਾ ਕੇ ਸਾਰੇ ਜਿੰਨੇ ਸਾਡੇ ਮੁੱਖ ਮੰਤਰੀ ਸਾਹਿਬਾਨ ਹੋਰ ਹੋਣਗੇ ਅਸੀਂ ਉਹਨਾਂ ਨੂੰ ਵੀ ਜਾ ਕੇ ਸੱਦਾ ਪੱਤਰ ਦੇ ਕੇ ਆਵਾਂ ਔਰ ਰਿਸਪੈਕਟਫੁਲੀ ਤਾਂ ਜੋ ਅਸੀਂ ਇਹ ਸਾਰਿਆਂ ਨੂੰ ਅਸੀਂ ਗੁਰਤੇਗ ਬਾਦਰ ਪਾਸ਼ਾ ਜੀ ਦੇ ਇਹਨਾਂ ਸਮਾਗਮਾਂ ਦੇ ਵਿੱਚ ਸ਼ਾਮਲ ਸਕੀਏ ਔਰ 23 23 ਤਰੀਕ 24 ਤਰੀਕ ਤੇ 25 ਤਰੀਕ ਇਹ ਤਿੰਨ ਦਿਨ ਦੇ ਜਿਹੜੇ ਵੱਡੇ ਸਮਾਗਮ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਹੋਣੇ ਨੇ ਔਰ ਬਹੁਤ ਵੱਡੇ ਲੈਵਲ ਦੇ ਫੰਕਸ਼ਨ ਹੋਣੇ ਨੇ ਜਿਹਦੇ ਵਿੱਚ ਮੈਂ ਚਾਹੂੰਗਾ ਕਿ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਰਿਵਾਰ ਨੂੰ ਲੈ ਕੇ ਸਾਰਿਆਂ ਨੂੰ ਸ਼ਰਕਤ ਕਰਨੀ ਚਾਹੀਦੀ ਹੈ ਆਉਣਾ ਚਾਹੀਦਾ ਔਰ ਇਹ 1 ਤਰੀਕ ਤੋਂ ਲੈ ਕੇ ਆਉਣ ਵਾਲੇ ਮਹੀਨੇ ਦੀ 1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਹਰ ਜਿਲ੍ਹੇ ਦੇ ਵਿੱਚ ਇੱਕ ਦਿਨ ਕਿਸੇ ਇੱਕ ਦਿਨ ਸਾਊਂਡ ਐਂਡ ਲਾਈਟ ਸ਼ੋਅ ਹੋਊਗਾ ਗੁਰਤੇਗਵਾਦਰ ਪਾਤਸ਼ਾਹੀ ਜੀ ਦੀ ਜੀਵਨੀ ਦੇ ਉੱਤੇ ਭਾਈ ਮਤੀ ਦਾਸ ਜੀ ਦੀ ਭਾਈ ਸਤੀ ਦਾਸ ਜੀ ਦੀ ਭਾਈ ਦਿਆਲ ਲਈ ਦੀ ਜੀਵਨੀ ਦੇ ਉੱਤੇ ਸਾਊਂਡ ਐਂਡ ਲਾਈਟ ਸ਼ੋਅ ਹੋਊਗਾ ਉਹ ਜਿਹੜੇ ਉਹ ਦਿਨ ਹੋਣਗੇ ਉਹ ਦਿਨ ਡਿਸਾਈਡ ਕਰਕੇ ਉਹ ਸਾਰੇ ਉਸ ਜिले ਦੇ ਮੁਤਾਬਕ ਦੱਸ ਦਿੱਤੇ ਜਾਣਗੇ ਤਾਂ ਆਪਣੇ ਬੱਚਿਆਂ ਨੂੰ ਲੈ ਕੇ ਆਪਣੀ ਫੈਮਿਲੀ ਨੂੰ ਲੈ ਕੇ ਆਪਣੇ ਪਰਿਵਾਰਾਂ ਨੂੰ ਲੈ ਕੇ ਉਹ ਸ਼ੋਅ ਵੀ ਜਿਹੜੇ ਸਾਊਂਡ ਐਂਡ ਲਾਈਟ ਸ਼ੋਅ ਹੋਣਗੇ ਉਹਦੇ ਵਿੱਚ जरूर ਦੇਖਣਾ ਹੈ ਸੋ ਬਹੁਤ ਬਹੁਤ ਧੰਨਵਾਦ ਮੈਂ মিডিਆ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਤੁਸੀਂ ਅੱਜ ਕਵਰੇਜ ਕਰਨ ਲਈ ਵੱਡੀ ਗੰਟੀ ਦੇ ਵਿਖੇ ਉਰੇ ਬਠਿੰਡਾ ਵਿਖੇ ਪਹੁੰਚੇ ਹੋ ਹੁਣ ਮੈਂ ਬੇਨਤੀ ਕਰਦਾ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਦੀਪਕ ਬਾਦਲੀ ਜੀ ਨੂੰ ਕਿ ਇਹਨਾਂ ਪ੍ਰੋਗਰਾਮਾਂ ਦੇ ਬਾਰੇ ਵਿੱਚ ਸਾਰੀ ਜਾਣਕਾਰੀ ਉਹ ਵੀ ਉਸਤਾਦ ਫੂਲੋਤ ਜੀ ਦੀ ਪੱਧਰ ਮੈਂ ਤੋਂ ਬੱਲਾ ਸਾਡੇ ਬਹੁਤ ਕਾਜੂਗ ਮਿਸਟਰ ਆਫ ਗਵਰਨਮੈਂਟ ਫੰਡ ਕਲਚਰ ਐਂਡ ਟੂਰਿਜ਼ਮ ਦੇ ਤਰਪੀਤ ਸਿੰਘ ਸਾਹਿਬ ਨੇ ਸੱਯਾਤ ਦੇ ਦੂਜੇ ਪਾਦ ਸਾਹਿਬ ਸਾਡੇ ਦੇ ਸੋਸਾ ਸਾਡਾ ਜਿਹੜਾ ਭਾਈ ਮਤੀਦਾਸ ਭਾਈ ਸਤੀਦਾਸ ਭਾਈ ਤੇ ਅੱਗੇ ਅਰਹਾ ਉਹ ਸੁਰੂਆਤ ਵਿੱਚ ਪੰਜਾਬ ਸਰਕਾਰ ਨੂੰ ਕਿ ਮਿਸ਼ਾਤਾਂ ਨਾਲ ਸਰਕਾਰ ਨਾਲ ਅਸਹਿਜਤਾ ਨਾਲ ਇਹਨੂੰ ਬਣਾ ਰਹੀ ਆ ਜਿਹਨੇ ਦੱਸਿਆ ਮਤੇ ਸਾਹਿਬ ਨੂੰ ਕਿ ਇਹ ਸਮਾਗਮ ਜਿਹੜੇ ਆ 1 ਮਹੀਨਾ ਚੱਲਣਗੇ ਤੇ ਜਿਹੜਾ ਪਹਿਲਾ ਸਮਾਗਮ ਆ ਉਹ ਨਵੀਂ ਜਿਲ੍ਹੇ ਤੋਂ ਹੋਏਗਾ ਜਿੱਥੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਸੀ ਉਹ 25 ਅਕਤੂਬਰ ਨੂੰ ਜੀ ਸਭ ਤੋਂ ਪਹਿਲਾਂ ਜਾ ਕੇ ਰਮਤਾ ਅਰਦਾਸ ਹੋਏਗੀ ਉਸ ਤੋਂ ਬਾਅਦ ਗੀਤ ਦਰਬਾਰ ਹੋਏਗਾ ਫਿਰ ਇਹਨਾਂ ਮਤਸੰਦ ਦੱਸਿਆ ਸ਼੍ਰੀ ਲੰਗਰ ਤੋਂ ਔਰ ਵੱਖ-ਵੱਖ ਤਾਬਾ ਤੋਂ ਜਿਹੜੇ ਰਮ ਹੋਣਗੇ ਔਰ ਕੀ ਗੱਲ ਹੈ ਜੀ ਆਪਕੀ ਇਹ ਨਗਰ ਕੀਰਤਨ ਬਹੁਤ ਮਨਿਆਦਾ ਨਾਚਨ ਸਰਤਾ ਮਾਪੋਸ਼ਾ ਦੀ ਬਹਿਨ ਬਾਈ ਚੱਲਣ ਇਸ ਕਰਕੇ ਜਿਹੜੋ ਪਹਿਲਾ ਨਗਰ ਕੀਰਤਨ ਸ਼ਿਮਰਗੜ੍ਹ ਵਾਲਾ ਉਹ ਵੀ ਤੁੱਕੇ ਅਸੀਂ ਪਾਰਟੀ ਦੇ ਸਰਕਾਰ ਦੇ ਜੁਨੇ ਵੀ ਉੱਧਾਰ ਨੇ ਜਿੰਦੇ ਮੈਂਬਰ ਸ਼ਾਸਨ ਅਦਾਲ ਨੇ ਸਾਰੇ ਵਿਦੇਮਨ ਤੇ ਸਾਹ ਦੇ ਦੱਸਿਆ ਕਿ ਸੇਵਾਦਾਰ ਬਣ ਕੇ ਸੇਵਾ ਕਰਾਂਗੇ ਅਸੀਂ ਸਰਕਾਰ ਸਾਫ਼ ਕਰਾਂਗੇ ਅਸੀਂ ਫੂਲ ਸੁਧਾਵਾਂਗੇ ਅਸੀਂ ਪਾਣੀ ਪੜਾਵਾਂਗੇ ਅਸੀਂ ਲੰਗਰ ਚਕਾਵਾਂਗੇ ਅਸੀਂ ਕਿਸੇ ਤਰ੍ਹਾਂ ਦੀ ਸ਼ਰਤ ਦੀ ਮੋੜ ਚਾਕੇ ਕਿਸੇ ਵੀ ਤਰ੍ਹਾਂ ਦਾ ਐਸਾ ਕੰਮ ਨਹੀਂ ਕਰਾਂਗੇ ਜਿਸ ਨਾਲ ਪਰਿਆਰਥ ਹੋਵੇ ਤੇ ਇਸ ਕੱਕੇ ਸਤਨਾਪੁਰ ਸਰੂ ਬੇਨਤੀ ਕੀਤੀ ਗਈ ਸੀ ਕਿ ਇਹ ਲਗਨ ਕੀਰਤਨ ਤੁਸੀਂ ਆਪ ਲੈ ਕੇ ਆਓ ਜਿਵੇਂ ਜਿਹੜਾ ਸ਼ਿਨਿਬਰਵਾਦ ਅਗਨ ਕੀਰਤਨ ਹੈ ਉਹ ਸਤਨਾਪੁਰਕ ਪਾਪਾ ਸੇਵਾ ਸਿੰਘ ਜੀ ਦਾ ਕੋਲੇ ਵਾਲੇ ਉਹਦੇ ਤਾਬੇ 'ਤੇ ਬਟਣਗੇ ਉਹੀ ਗੁਰੂਆਂ ਸਾਦੇ ਬਾਠ ਕਰਦੇ ਉਹੀ ਸੰਗਤ ਨੂੰ ਸ਼ੀਰਵਾ ਦੇਉਂਦੇ ਬਾਕੀ ਸਾਰੇ ਬੰਦੇ ਆਪਾਂ ਸੇਵਾ ਚੁਮਾਗੇ ਇਸੇ ਤਰ੍ਹਾਂ ਜਿਹੜਾ ਗੁਰਦਾਸਪੁਰ ਤੋਂ ਸ਼ੁਰੂ ਹੋਣਾ ਹੈ ਮਾਝਾ ਦੋਆਬਾ ਨਾਲ ਕਿਟਰ ਉਹ ਸਤ ਮਹਾਂਕੁਰਖ ਕਸ਼ਮੀਰ ਸਿੰਘ ਦੇ ਪੁੱਰੇ ਵਾਲੇ ਉਹਨਾਂ ਦੇ ਸਰਪ੍ਰਸਤੀ ਜੋ ਬੰਦਾ ਉਹ ਆਪ ਲੋਗਰ ਸਾਥ ਨੂੰ ਲੈ ਕੇ ਆਉਣਗੇ ਔਰ ਇਸ ਤਰ੍ਹਾਂ ਬਾਕੀ ਬੰਦੇ ਕਿਤੇ ਵੀ ਅਸੀਂ ਚਲ ਦੇਸੀਡ ਕਰਕੇ ਆਪ ਜੀ ਨਾਲ ਸਾਡੇ ਤੇ ਮੇਰੀ ਇੱਕ ਬਹੁਤ ਜ਼ਰੂਰੀ ਗੱਲ ਹੈ ਕਿ ਇੱਕ ਇਨਫੋਰਮੇਸ਼ਨ ਹੋ ਰਿਹਾ ਕਿ ਇਹਦੇ ਲਈ ਖਾਸ ਤੌਰ ਤੇ ਅਰੰਪਤ ਸਾਹਿਬ ਜੇ ਪਹਿਲੀ ਵਲੀ टैंग सिटी लग रहा जी देल तेरे रहा। जी लगभग 10 11000 ਲੋਕਾਂ ਦੇ ਜਹਿਰ ਦਾ ਬੰਦ ਕੀਤਾ ਗਿਆ ਤੇ ਇਹ ਟੈਂਟਸ ਸੋਲ ਹੋਵੇ ਅੱਜ ਲਗਭਗ ਕੱਲ੍ਹ ਸ਼ੋਹ ਹੋਵੇਗਾ اور ਬਹੁਤ ਅਲੱਗ ਕਿਸਮ ਦਾ ਵਧੀਆ ਪਰਮਬਲ ਜਿਸ ਗਵਰਨਮੈਂਟਰੀ ਹੋਣਗੀਆਂ ਇੱਕ ਗਵਰਨਮੈਂਟਰੀ ਵਿੱਚ 16 ਬੰਦੇ ਰਹਿ ਸਕਦੇ ਆ ਜਿਦਾ ਕਿਸੇ ਨੇ ਕੋ ਗਰੁੱਪ ਪਾਣਾ ਉਸ ਇਲਾਵਾ ਜਿਹੜੇ ਇਹਦਾ ਬਾਕੀ ਇੱਕ ਸਾਰੂਮ ਆ ਉਹ ਚਾਰ ਲੋਕਾਂ ਲਈ ਆ ਔਰ ਇੱਕ ਇੱਕ ਸਾਰੂਮ ਜਿਹੜਾ ਦੋ ਦੋ ਬੰਦੇ ਲਈ ਆ ਸੋ ਇਸ ਤਰ੍ਹਾਂ ਇਹ ਲੱਗਦਾ ਲਾ ਕਿ ਨਾਮ ਜਿਹੜਾ ਰੱਖਿਆ ਗਿਆ ਗੁਰੂ ਤੇਗ ਬਹਾਦਰ ਬਾਦਸ਼ਾਹ ਦੀ ਯਾਦ ਉਸ ਵਰਤ ਉੱਗ ਸਕੀਗਾ ਚੱਕ ਨਾਮ ਕੀ ਭਾਈ ਮਤੀਦਾ ਜੀ ਭਾਈ ਸਦੀਦਾ ਜੀ ਭਾਈ ਜਲਦਾ ਜੀ ਇਸ ਤਰ੍ਹਾਂ ਉਨ ਬੜਾ ਕੇ ਚਗਣਾ ਕੀ ਜਿਹੜੇ ਅਲੱਗ ਤਿੰਨ ਹੋਣਗੇ ਉਹਨਾਂ ਦਾ ਨਾਮ ਜਿਹੜਾ ਹੈ ਭਾਈ ਗੁਰਦੀਦਾਸ ਜੀ ਭਾਈ ਸਰਦੀਦਾਸ ਜੀ ਤੇ ਭਾਈ ਜਲਦਾ ਉਹਨਾਂ ਦੀ ਯਾਦ ਨੂੰ ਸਮਰਪਤ ਤੇ ਸਭ ਨੂੰ ਸ਼ੁਕਰਾਨਾ ਦੇ ਚੰਨਾ ਚੀਆ ਤੇ ਬਾਕੀ ਜਿਹੜੀ ਬੇਰੀ ਬੇਥੀ ਆ ਕਿ ਸਾਰੇ

ਸਾਸੀ ਕਿਤੇ ਗੱਤੀ ਕਿਤੇ ਸਾਥੀ ਗੱਤੀ ਦਾ ਕੋਈ ਫਰਨ ਵਾਲਾ ਕੋ ਲੱਭਣਾ ਆ ਕੋ ਸੰਤੋ ਕੋ ਰਵਾ ਰੁਕਾ ਰਾ ਤੇ ਸਰਕਟ ਰਸੀ 9 ਬੰਦਿਆਂ ਦਾ ਤੇ ਵਿੱਚ ਇਸ ਪਹਿਲੇ ਭਾਇਆ ਜਿਹੜਾ ਸੁਪਰੀਮ ਅਥਾਰਟੀ ਹੋਇਆ ਉਹਦੇ ਵਿੱਚ ਜਿਹੜੇ ਸਤਿਮਾ ਪੁਰਸ਼ ਨੇ ਉਹਦੇ ਵਿੱਚ ਸੰਤ ਪਾਪਾ ਸੇਵਾ ਸਿੰਘ ਜੀ RAMLOK GERE ਵਾਲੇ ਸਤ ਬਰਵੀ ਸਿੰਘ ਜੀ ਤੇ ਸਾਬ ਪਾਪਾ ਬੁੱਧਕਾਲ ਜੁਕੀ ਪਾਪਾ ਬੀਰ ਸਿੰਘ ਜੀ ਔਰ ਜਿਹੜੇ ਸਰਦਾਰ ਸਿੰਘ ਨਾਮਿਕਾ ਜਿਹਨਨੇ ਖੂਬ ਸਰਕਾਰ ਦੇ ਆਸ਼ੀਰਵਾਦ ਰੰਤੋ ਸਾਹਿਬ ਲਾਕੇ

ਸੋ ਇਸ ਤਰ੍ਹਾਂ ਡਾਕਟਰ ਪਰਪੀਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪ੍ਰੋਗਰਾਮਰ ਜੀ ਜੁਨਾਬ ਜੀ ਗੁਨਾਬ ਦੇ ਯੂਨੀਵਰਸਿਟੀ ਤੋਂ ਜਿਹੜੇ ਜਿਸ਼ਵੀਕਰ ਬੁਤਾਰੇ ਤੋਂ ਸ੍ਰੀ ਮਨਦੀਪ ਸਿੰਘ ਕੰਮ ਜਿਹੜੇ ਐਸ.ਬੀ.ਸੀ ਦੇ ਧਰਮ ਵਿਚਾਰ ਕਮੇਟੀ ਚੋਂ ਰਿਟਾਇਰ ਹੋਇਆ ਇਹਨਾਂ ਸਾਰਿਆਂ ਲੋਕਾਂ ਦਾ ਬੜਾ ਜੰਮਤ ਜ਼ਰੂਰ ਆ ਇਸ ਕਰਕੇ ਜੀ ਨਾਲ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਅਗਵਾਈ ਕਰੋ ਤੇ ਇਹਨਾਂ ਸਾਰਿਆਂ ਦੀ ਮਿਹਰਬਾਨੀ ਬਣੀ ਕਿਰਪਾ ਅਕਿਰਾਂ ਸੰਗਾਲ ਕੀਤਾ ਔਰ ਇਸੇ ਤਰ੍ਹਾਂ ਇਹ ਸ਼ਹਾਦਤ ਦੇ ਸਮਾਰਮ ਦੇ ਆ ਉਹ ਰਸਾਮੀ ਹੋ ਗਏ ਪੰਜਾਬ ਸਰਕਾਰ ਸਮੁੱਚੇ ਮੰਤਰੀ ਸਭਾ ਅਤੇ ਸੱਜੇ ਮਾਨਯੋਗ ਮੁੱਖ ਮੰਤਰੀ ਜੀ ਦਾ ਪਰਸੇ ਮਾਨ ਜੀ ਬਹੁਤ ਨੇੜੇ ਹੋ ਕੇ ਆਪ ਇਹਨਾਂ ਪ੍ਰਬੰਧਾਂ ਨੂੰ ਦੇਖ ਰਹੇ ਆ ਇਹ ਹੀ ਸਿੰਘ ਕਿ ਜਿਸ ਤਰ੍ਹਾਂ ਇਹ ਸ਼ਹਾਦਤ ਸ਼ੁਰੂ ਹੋਈ ਆ ਉਸੇ ਤਰ੍ਹਾਂ ਇਸ ਨੂੰ ਦੇ ਸ਼ੁਕਰੋਮੇ ਇਸ ਨੂੰ ਤੋਂ ਵੱਡੀ ਗੱਲ ਹੈ ਕਿ ਦੇ ਵਿੱਚ ਭਾਈ ਮਤੀ ਦਾਸੀ ਦਾ ਪ੍ਰਵਾਸ ਸ਼ਾਮਲ ਹੋਗਾ ਭਾਈ ਸਦੀ ਦਾਸੀ ਦਾ ਪ੍ਰਵਾਸ ਸ਼ਾਮਲ ਹੋਗਾ ਭਾਈ ਜਿਆਲਾ ਜੀ ਦਾ ਪਰਵਾਜ਼ ਜਿਹੜਾ ਜੰਮੂ ਤੋਂ ਸ਼ਾਮਲ ਹੋਏਗਾ ਇਹ ਅਸੀਂ ਉਹਨਾਂ ਨੂੰ ਬੇਨਤੀਆ ਕੀਤਾ ਕਿ ਤੁਸੀਂ ਆਓ ਉਹਨਾਂ ਦੇ ਅਨਸਬੰਧ ਭਾਈ ਜੈਤਾ ਜੀ ਦਾ ਪਰਵਾਜ਼ ਜਿਹੜਾ ਉਹ ਸ਼ਾਮਲ ਹੋਏਗਾ ਕਿ ਇਹ ਇਹਨਾਂ ਦੇ ਘਰ ਕੀ ਆ ਤਾਂ ਭਾਈ ਮਜੀਦ ਦਾ ਅਸੀਂ ਦਾ ਪਰਵਾਜ਼ ਸਭੀ ਦਾ ਜਿਹੜੇ ਬਲਾਸ ਕੋ ਰਹਿੰਦੇ ਯੂਪੀ ਚ ਉਹ ਸਾਰੇ ਨਿਜੀ ਤੌਰ ਤੇ ਇਹਨਾਂ ਸੁਆਗਤ ਵਿੱਚ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਨੂੰ ਇੱਕ ਵੱਖਰੇ ਵਹਾਈਕਲ 'ਚ ਬਿਠਾ ਕੇ ਨਗਰ ਕੀਰਤ ਸ੍ਰੀ ਵਿੱਚ ਜਾ ਕੇ ਆਈਏ ਆਪ ਸਭੀ ਉਸ ਆਨਸਰ ਨੂੰ ਉਸ ਸਬੰਧ ਨੂੰ ਤੁਨੇ ਜੋ ਵੇਖ ਸਕੋ ਦਿੱਲੀ ਵਿਖੇ ਮਹਾਨ ਸ਼ਹਾਦਤੀ ਸਾਡੇ ਦੇ ਸਤ ਮਹਾਂਪੁਰਸ਼ ਹੋਇਆ ਅਨੇ ਬਾਈਗੂ ਕਾਲ ਪੁਰਖ ਦੇ ਰੂਪ ਚਾਇਆ ਸੋ ਇਹਦਾ ਦੇ ਨਾਲ ਨਾਲ 23 24 25 ਦੇ ਸਮਾਗਮਾਂ ਚ ਵੀ ਤੁਹਾਨੂੰ ਸੱਦਾ ਤੇ ਬਾਕੀ ਮੀਡੀਆ ਦਾ ਧੰਨਵਾਦ ਆ ਤੁਸੀਂ ਹੋਰ ਵੀ ਇਸੇ ਤਰ੍ਹਾਂ ਹੀ ਇਸ ਦੇ ਉੱਤੇ ਸਾਡੀ ਕੋਈ ਸਿਆਸਤ ਨਹੀਂ ਹੈ ਕੋਈ ਟਕਰਾਅ ਨਹੀਂ ਹੈ ਕੋਈ ਸਦਾ ਦਿਖਾਵਾ ਨਹੀਂ ਹੈ ਅਸੀਂ ਸਮੁੱਚੇ ਤੌਰ ਤੇ ਕੁਮਨਦੀ ਸਾਹਿਬ ਵੱਲੋਂ ਤੇ ਕਲੀਅਰ ਆ

ਜਿੰਨੇ ਵੀ ਪੰਜਾਬੀ ਸਪੋਕੀਨੈਂਟ ਸੀ ਤੋਂ ਗੁਰੂ ਸਤੇਪਾ ਦੇ ਸਭ ਦੀ ਸ਼ਹਾਦਤ ਇਹ ਅਮਗਦਾਨ ਦੇ ਲਈ ਜਾਇਆ ਇਟ ਇਸ ਫॉर ਦੀ ਸੋਸਾਇਟੀ ਤੁਸੀਂ ਦੁਨੀਆ ਦੇ ਵਿੱਚ ਜਿੰਨੇ ਵੀ ਲੋਕ ਗੁਰੂ ਸਤੇਪਾ ਦਾ ਸਭ ਚਾਰਸਾ ਬਣ ਵਾਲੇ ਆ ਉਹਨਾਂ ਸਾਰਿਆਂ ਨੂੰ ਸਤਿਕਾਰ ਬਤ ਦੇਵਾਂਗੇ ਕਿ ਇਹ ਸਾਡੇ ਜ਼ਿੰਮੇ ਅਕਾਲਪੁਰ ਦਿਨਾਇਆ ਤੇ ਇਹਨਾਂ ਸੇਵਾ ਦਾ ਨਿਮਰਤਾ ਨਾਲ ਸ਼ਬਦਾਂ ਨਾਲ ਕਹੀਏ ਕਿ ਇਹ ਇੱਕ ਸ਼ਹਾਦਤ ਆਤਮਾ ਦੀ ਦਾ ਸੰਗਮ ਹੋਵੇ ਬਹੁਤ ਬਹੁਤ ਧੰਨਵਾਦੀ ਸ਼ੁਕਰੀਆ ਬਣ ਜੀ ਬਹੁਤ ਬਹੁਤ ਤੁਹਾਡਾ ਧੰਨ ਮੇਸ਼ ਸ਼ਟ ਦੇ ਅੱਜ ਆਏ ਆਗੇ ਰੀਡਿੰਗ ਹੈ ਕਿ ਦਾ ਅਦਸ ਕਿਤਾ ਆਪਣੇ ਵਿਚਾਰਾਂ ਦੇ ਨਾਲ ਸਾਰਿਆਂ ਨੂੰ ਜਾਣੂ ਕਰਵਾਇਆ ਵਰਪਾ ਵਾਏ ਗੁਰਜੀਤ ਕਾਲਸਾ ਵਾਏ ਗੁਰਜੀਤ